ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਸਭ ਤੋਂ ਪਹਿਲਾਂ ਮੈਨੂੰ ਮੇਕ ਸ਼ੋਰ ਕਰ ਦਿਓ ਆਵਾਜ਼ ਮੇਰੀ ਪ੍ਰੋਪਰ ਵੇ ਨਾਲ ਕਲੀਅਰ ਆ ਰਹੀ ਹੈ, ਠੀਕ ਹੈ। ਫਿਰ ਆਪਾਂ ਕਰਦੇ ਹਾਂ ਜੀ। ਹਾਂਜੀ, ਮੈਨੂੰ ਇੱਕ ਵਾਰੀ ਕਲੀਅਰ ਕਰ ਦਿਓ ਸਾਰੇ ਬੱਚੇ ਕਿ ਆਵਾਜ਼ ਮੇਰੀ ਪ੍ਰੋਪਰ ਵੇ ਨਾਲ ਤੁਹਾਡੇ ਤੱਕ ਪਹੁੰਚ ਰਹੀ ਹੈ, ਠੀਕ ਹੈ ਜੀ। ਸੋ ਆਪਾਂ ਅੱਜ ਦੇ ਸੈਸ਼ਨ ਵਿੱਚ ਸਟਾਰਟ ਕਰਦੇ ਹਾਂ, ਆਪਾਂ ਤੁਹਾਡੇ ਡਾਊਟ ਵੀ ਲਵਾਂਗੇ ਆਪਾਂ ਸਾਰੇ, ਠੀਕ, ਗੱਲਾਂ ਬਾਤਾਂ ਕਰਾਂਗੇ। ਐਗਜ਼ਾਮ ਨੂੰ ਆਪਾਂ ਕਿਵੇਂ ਜਿਹੜਾ ਹੈਗਾ ਪ੍ਰੋਪਰ ਵੇ ਨਾਲ ਆਪਾਂ ਨੇ ਦੇਣਾ ਹੈਗਾ, ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਠੀਕ ਹੈ ਬੱਚੇ। ਇੱਕ ਵਾਰੀ ਕਲੀਅਰ ਕਰ, ਹਾਂ ਠੀਕ ਹੈ। ਸੋ ਵਾਇਸ ਕਲੀਅਰ ਹੈ, ਮੈਂ ਸੁਣ ਲਿਆ, ਠੀਕ ਹੈ, ਆਪਣੇ ਫੋਨ ਦੇ ਅੰਦਰ। ਲਓ ਜੀ, ਸੋ ਮੈਨੂੰ ਇੱਕ ਦੱਸੋ ਗੱਲ ਸਾਰੇ ਬੱਚੇ ਬੜੇ ਪਿਆਰ ਨਾਲ, ਠੀਕ ਹੈ ਜੀ। ਦੇਖੋ ਬੜੇ ਘੱਟ ਸਮਾਂ ਮਿਲਿਆ ਸੀ ਆਪਾਂ ਨੂੰ ਐਗਜ਼ਾਮ ਦੇ ਵਿੱਚ, ਠੀਕ ਹੈ। ਸੋ ਕੋਈ ਗੱਲ ਨਹੀਂ ਹੈ, ਜਿੰਨੀ ਤੁਹਾਡੀ ਪ੍ਰੈਪਰੇਸ਼ਨ ਹੋਈ ਆ ਬਹੁਤ ਹੈ, ਠੀਕ ਹੈ। ਸੋ ਇਸ ਨੂੰ ਬਿਲਕੁਲ ਵੀ ਪਹਿਲੀ ਗੱਲ ਆਪਾਂ ਘਬਰਾਉਣਾ ਨਹੀਂ ਹੈਗਾ। ਅੱਜ ਆਪਣਾ ਲਾਸਟ ਦਿਨ ਹੈ, ਅੱਛੇ ਤਰੀਕੇ ਨਾਲ ਰਿਵੀਜ਼ਨ ਕਰਨੀ ਹੈ, ਠੀਕ ਹੈ। ਟਾਈਮ ਨਾਲ ਸੌਂ ਜਾਣਾ ਹੈ, ਜਲਦੀ ਉੱਠਣਾ ਹੈ, ਠੀਕ ਹੈ। ਪ੍ਰੋਪਰ ਵੇ ਨਾਲ ਬਿਲਕੁਲ ਬੇਚਿੰਤ ਹੋ ਕੇ ਆਪਾਂ ਐਗਜ਼ਾਮ ਸੈਂਟਰ ਦੇ ਵਿੱਚ ਜਾਣਾ ਹੈਗਾ, ਨੰਬਰ ਵਨ ਗੱਲ, ਠੀਕ ਹੈ। ਹਾਂਜੀ, ਸੋ ਸਾਰੇ ਬੱਚਿਆਂ ਦਾ ਸਵਾਗਤ ਹੈ, ਠੀਕ ਹੈ। ਮੈਂ ਕਮੈਂਟ ਦੇਖ ਰਿਹਾ, ਏਕਮ, ਹਾਂਜੀ, ਮਨਪ੍ਰੀਤ, ਪਰਮ, ਮੰਨੂ, ਨੈਂਸੀ, ਠੀਕ ਹੈ, ਮਨੀ ਬਾਲੂ ਸਤਿ ਸ਼੍ਰੀ ਅਕਾਲ, ਪੰਜਾਬਣ ਹਨਾ, ਵੈਰੀ ਗੁੱਡ ਹਨਾ, ਓਕੇ ਹੈ ਬਿਲਕੁਲ ਜੀ। ਚਲੋ ਜੀ, ਨੂਪਰ ਵੈਰੀ ਗੁੱਡ, ਸੰਦੀਪ, ਹਾਂਜੀ, ਸੋ ਅਰਮਾਨ, ਸਾਰੇ ਪਹੁੰਚ ਚੁੱਕੇ ਆ ਹਨਾ ਜੀ। ਹਾਂ, ਧੁੰਦ ਦਾ ਟਾਈਮ ਹੋ ਗਿਆ ਨਾ, ਠੀਕ ਹੈ ਜੀ। ਚਲੋ ਤੇ ਦੇਖੋ ਬੱਚੇ, ਸਭ ਤੋਂ ਪਹਿਲਾਂ ਐਡਮਿਟ ਕਾਰਡ ਨੂੰ ਲੈ ਕੇ ਨਾ ਬੜੀਆਂ ਦਿੱਕਤਾਂ ਆ ਰਹੀਆਂ ਸੀ ਬੱਚੇ, ਠੀਕ ਹੈ, ਧਿਆਨ ਨਾਲ ਦੇਖਿਓ। ਤਾਂ ਐਡਮਿਟ ਕਾਰਡ ਦੇ ਉੱਪਰ ਤੁਸੀਂ ਇੱਕ ਦੋ ਚੀਜ਼ਾਂ ਧਿਆਨ 'ਚ ਰੱਖ ਲਿਓ, ਠੀਕ ਹੈ ਜੀ। ਇੱਕ ਤਾਂ ਆਪਣੀ ਫੋਟੋ ਦੇਖਣੀ ਹੈ ਧਿਆਨ ਨਾਲ, ਠੀਕ ਹੈ। ਦੇਖੋ ਫੋਟੋ ਦੇ ਵਿੱਚ ਨਾ ਕਾਫੀ ਬੱਚਿਆਂ ਦੀ ਧੁੰਦਲੀ ਫੋਟੋ ਆ ਰਹੀ ਹੈ ਹਨਾ, ਦੇਖੋ ਇਦਾਂ ਕਰਕੇ। ਦੇਖੋ ਇੱਕ ਬੱਚੇ ਦਾ ਮੈਂ ਐਡਮਿਟ ਕਾਰਡ ਲਿਆ ਹੋਇਆ, ਠੀਕ ਹੈ। ਇਹਦੇ ਵਿੱਚ ਤੁਸੀਂ ਧਿਆਨ ਨਾਲ ਦੇਖਿਓ, ਇਹਦੇ ਵਿੱਚ ਦੋ ਚੀਜ਼ਾਂ ਨੇ, ਠੀਕ ਹੈ ਜੀ। ਪਹਿਲੀ ਗੱਲ ਤਾਂ ਆਪਾਂ ਧਿਆਨ ਦੇ ਵਿੱਚ ਦੇਖਾਂਗੇ, ਸਾਡੇ ਕੋਲ ਪ੍ਰੋਪਰ ਵੇ ਦੇ ਨਾਲ ਇੱਥੇ ਸਾਰੀਆਂ ਜਿੰਨੀਆਂ ਵੀ ਇੰਸਟਰਕਸ਼ਨਸ ਨੇ ਨਾ, ਉਹ ਸਾਰੀਆਂ ਇੱਥੇ ਫੋਲੋ ਇੱਥੇ ਲਿਖੀਆਂ ਹੋਈਆਂ ਨੇ, ਠੀਕ ਹੈ। ਇਹ ਆਪਾਂ ਧਿਆਨ 'ਚ ਰੱਖਾਂਗੇ ਪਹਿਲੀ ਗੱਲ। ਆਹ ਦੇਖੋ ਧਿਆਨ ਨਾਲ, ਠੀਕ ਹੈ। ਇੱਥੇ ਦੇਖੋ ਧਿਆਨ ਨਾਲ, ਸਭ ਤੋਂ ਪਹਿਲੀ ਗੱਲ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਲਿਖਿਆ ਹੋਊਗਾ ਜੀ ਆਪਣਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੰਡਕਟ ਕਰ ਰਹੀ। ਦੇਖੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਦੋਂ ਵੀ ਪੇਪਰ ਲੈਂਦੀ ਹੈ ਨਾ, ਇਹ ਬਹੁਤ ਸੌਖਾ ਪੇਪਰ ਲੈਂਦੀ ਹੈ। ਇਹ ਆਪਣਾ ਸਭ ਤੋਂ ਪਹਿਲਾਂ ਧਿਆਨ 'ਚ ਰੱਖ ਲਓ ਸਾਰੇ ਬੱਚੇ, ਠੀਕ ਹੈ। ਸਭ ਤੋਂ ਸੌਖਾ ਪੇਪਰ ਲੈਂਦੀ ਹੈ ਕੌਣ? ਗੁਰੂ ਨਾਨਕ ਦੇਵ ਯੂਨੀਵਰਸਿਟੀ, ਠੀਕ ਹੈ ਜੀ। ਜਿੰਨਾ ਤੁਸੀਂ ਪੜ੍ਹਿਆ, ਦੇਖੋ ਪੰਜਾਬ ਜੀਕੇ ਦੇ ਸਾਰੇ ਕੁਐਸਚਨ ਹੱਲ ਹੋਣਗੇ, ਪੰਜਾਬੀ ਦੇ ਸਾਰੇ ਕੁਐਸਚਨ ਹੱਲ ਹੋਣਗੇ, ਟੀਚਿੰਗ ਪ੍ਰੋਟੈਕਸ਼ਨ ਦੇ ਸਾਰੇ ਕੁਐਸਚਨ ਹੱਲ ਹੋਣਗੇ। ਮੈਂ ਸਾਰੀਆਂ ਗੱਲਾਂ ਬਾਤਾਂ ਕਰਕੇ ਜਾਊਂਗਾ, ਠੀਕ ਹੈ।
ਤਾਂ ਉਹਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਸੈਂਟਰ ਨੰਬਰ ਇੱਥੇ ਦਿੱਤਾ ਹੋਊਗਾ। ਤੁਸੀਂ ਸਾਰੇ ਬੱਚਿਆਂ ਨੇ ਦੇਖੋ, ਜਿਵੇਂ ਫਾਜ਼ਿਲਕਾ ਦਾ ਬੱਚਾ, ਠੀਕ ਹੈ, ਤਾਂ ਫਾਜ਼ਿਲਕਾ ਦੇ ਵਿੱਚ ਪੇਪਰ ਆਇਆ ਹੋਇਆ ਨਾ, ਤਾਂ ਤੁਹਾਡਾ ਇੱਥੇ ਐਗਜ਼ਾਮ ਸੈਂਟਰ ਦੀ ਲੋਕੇਸ਼ਨ ਦੱਸੀ ਹੋਵੇਗੀ, ਠੀਕ ਹੈ। ਤਾਂ ਸਾਰਿਆਂ ਨੇ ਇਹ ਦੇਖਣਾ ਹੈ। ਜਿੰਨਾ ਬੱਚਿਆਂ ਦੇ ਇੱਥੇ ਫੋਟੋ ਨਹੀਂ ਸਮਝ ਆ ਰਹੀ, ਸਾਈਨ ਨਹੀਂ ਦਿਖ ਰਹੇ, ਠੀਕ ਹੈ, ਅੱਛੇ ਤਰੀਕੇ ਨਾਲ, ਤੁਸੀਂ ਉੱਥੇ ਆਪਣੀ ਅਲੱਗ ਤੋਂ ਇੱਕ ਪਾਸਪੋਰਟ ਸਾਈਜ਼ ਫੋਟੋ ਲੈ ਕੇ ਜਾਣੀ ਹੈ। ਤਾਂ ਉਹ ਫੋਟੋ ਲੈ ਕੇ ਤੁਸੀਂ ਸਾਰੇ ਬੱਚਿਆਂ ਨੇ I hope attested ਕਰਵਾ ਲਈ ਹੋਊਗੀ। ਮੈਂ ਪਹਿਲਾਂ ਰਿਕਾਰਡਿੰਗ ਪਾਈ ਹੋਈ ਸੀ ਨਾ, ਤਾਂ ਅਟੈਸਟਡ ਕਰਾਉਣੀ ਜ਼ਰੂਰੀ ਹੈ, ਠੀਕ ਹੈ ਜੀ, ਤਾਂ ਹੀ ਪਤਾ ਲੱਗੂਗਾ ਨਾ ਆਪਾਂ ਨੂੰ ਅਟੈਸਟਡ ਦੇ ਵਿੱਚ, ਠੀਕ ਹੈ। ਇਹ ਤੁਸੀਂ ਕਰਵਾ ਲੈਣੀ ਹੈ, ਨੰਬਰ ਗੱਲ। ਦੂਜੀ ਗੱਲ ਹੈ, ਤੁਸੀਂ ਨਾਲ ਵੀ ਲੈ ਕੇ ਜਾ ਸਕਦੇ ਹੋ ਇੱਕ ਫੋਟੋ, ਠੀਕ ਹੈ, ਪਾਸਪੋਰਟ ਸਾਈਜ਼ ਦੀ ਫੋਟੋ ਨਾਲ ਲੈ ਕੇ ਜਾਣੀ ਹੈ। ਇਹ ਆਪਣੀ ਕਾਪੀ ਦੇ ਉੱਪਰ ਲਿਖ ਲਓ, ਤੁਸੀਂ ਗਲਤੀ ਨਾ ਕਰ ਦਿਓ, ਠੀਕ ਹੈ। ਤਾਂ ਇੱਕ ਫੋਟੋ ਨਾਲ ਲੈ ਕੇ ਜਾਣੀ ਹੈ। ਸੈਂਟਰ ਲਿਖਿਆ ਹੋਊਗਾ, ਸੈਂਟਰ ਦੀ ਲੋਕੇਸ਼ਨ, ਠੀਕ ਹੈ, ਧਿਆਨ ਨਾਲ ਪੜ੍ਹ ਲਿਓ, ਠੀਕ ਹੈ। ਰੋਲ ਨੰਬਰ ਤੁਹਾਡਾ ਇਹ ਲਿਖਿਆ ਹੋਇਆ ਹੈ, ਤਾਂ ਰੋਲ ਨੰਬਰ ਤੁਸੀਂ ਦੇਖੋ ਬੱਚੇ O M R ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਫਿਲ ਕਰਨਾ ਹੈ। ਅਗਰ ਇਹ ਗਲਤੀ ਹੁੰਦੀ ਹੈ ਨਾ, ਤਾਂ ਜਿਹੜਾ ਆਪਣੇ ਕੋਲ ਵਾਈਟਨਰ ਹੁੰਦਾ ਉਹ ਨਹੀਂ ਮੰਨਿਆ ਜਾਂਦਾ ਹੁੰਦਾ, ਤੇ ਆਪਾਂ ਨੇ ਗਲਤੀ ਨਹੀਂ ਕਰਨੀ ਹੈਗੀ, ਇਹ ਧਿਆਨ 'ਚ ਰਹਿਣਾ, ਠੀਕ ਹੈ ਬੱਚੇ। ਮੈਂ ਸਾਰਿਆਂ ਦੇ ਜਵਾਬ ਦੇ ਕੇ ਜਾਊਂਗਾ, ਇੱਕ ਵਾਰੀ ਤੁਸੀਂ ਮੇਰੀ ਗੱਲ ਸੁਣ ਲਓ, ਠੀਕ ਹੈ। ਤਾਂ ਇਸ ਤੋਂ ਬਾਅਦ ਦੇਖੋ ਜੀ, ਫਿਰ ਆਪਣੇ ਕੋਲੇ ਡੇਟ ਆਫ ਐਗਜ਼ਾਮੀਨੇਸ਼ਨ ਆਪਣੀ ਇੱਕੀ ਦਾ ਦਿੱਤਾ ਹੋਇਆ, ਠੀਕ ਹੈ। ਚਲੋ ਉਮੀਦਾਂ ਸੀਗੀਆਂ ਕਿ ਪੋਸਟਪੋਨ ਕਰਨਗੇ, ਬਟ ਨਹੀਂ ਕੀਤਾ, ਹਨਾ। ਤਾਂ ਦੇਖੋ, ਰਿਪੋਰਟਿੰਗ ਟਾਈਮ ਆਪਣਾ ਨੌ ਵਜੇ ਦਾ ਹੈ, ਮਤਲਬ ਤੁਸੀਂ ਨੌ ਵਜੇ ਸੈਂਟਰ ਤੇ ਪਹੁੰਚ ਜਾਣਾ ਹੈ, ਕੋਸ਼ਿਸ਼ ਕਰਨੀ ਹੈ ਦਸ ਵਜੇ ਤੱਕ, ਠੀਕ ਹੈ। ਇਸ ਤੋਂ ਤੁਸੀਂ ਲੇਟ ਬਿਲਕੁਲ ਵੀ ਨਹੀਂ ਹੋਣਾ। ਗਿਆਰਾਂ ਵਜੇ ਟਾਈਮ ਪੇਪਰ ਦਾ ਸਟਾਰਟ ਹੈ, ਇੱਕ ਵਜੇ ਤੱਕ ਟਾਈਮ ਹੈ, ਇੱਕ ਸੌ ਵੀਹ ਮਿੰਟ ਤੁਹਾਨੂੰ ਦਿੱਤੇ ਜਾਣਗੇ, ਓਕੇ ਜੀ। ਤੇ ਬਾਕੀ ਜਿਹੜਾ ਆਪਣਾ ਇਹ ਬਾਇਓਡਾਟਾ ਇਹ ਆਪਣੇ ਕੋਲ ਦਿੱਤਾ ਹੋਇਆ, ਹਨਾ, ਇਹ ਗੱਲ ਧਿਆਨ 'ਚ ਰੱਖ ਲੈਣੀ ਆ। ਹੁਣ ਦੇਖੋ, ਇਸ ਤੋਂ ਇਲਾਵਾ ਇੰਸਟਰਕਸ਼ਨਸ ਕੀ ਕੀ ਦਿੱਤੀਆਂ ਗਈਆਂ ਨੇ, ਇਹ ਧਿਆਨ 'ਚ ਦੇਖੋ ਹੁਣ ਧਿਆਨ ਨਾਲ, ਓਕੇ। ਸਾਡੇ ਕੋਲੇ ਕੀ ਕੀ ਇੰਸਟਰਕਸ਼ਨਸ ਨੇ, ਆ ਦੇਖੋ ਧਿਆਨ ਨਾਲ। ਸਭ ਤੋਂ ਪਹਿਲਾਂ ਉਹਨੇ ਗੱਲ ਕੀਤੀ ਗਈ ਹੈ, ਧਿਆਨ ਨਾਲ ਸੁਣਿਓ, ਠੀਕ ਹੈ ਜੀ, ਧਿਆਨ ਨਾਲ। ਉਹ ਕਹਿੰਦਾ ਕਿ ਇੱਕ ਨੰਬਰ ਦਾ ਇੱਕ ਕੁਐਸਚਨ ਹੋਵੇਗਾ, ਠੀਕ ਹੈ। There is no negative marking for every question wrong answer, ਠੀਕ ਹੈ। ਅਗਰ ਤੁਸੀਂ ਗਲਤ ਕੁਐਸਚਨ ਕਰਦੇ ਹੋ ਨਾ, ਤਾਂ ਉਹਦਾ ਨੈਗੇਟਿਵ ਮਾਰਕਿੰਗ ਨਹੀਂ ਹੋਊਗਾ। ਹੁਣ ਤੁਸੀਂ ਧਿਆਨ ਨਾਲ ਦੇਖਿਓ, ਆਪਾਂ ਸਾਰਿਆਂ ਨੇ ਸੌ ਦੇ ਸੌ ਕੁਐਸਚਨ ਕਰਕੇ ਆਉਣੇ ਆ, ਕੋਈ ਵੀ ਕੁਐਸਚਨ ਆਪਾਂ ਖਾਲੀ ਛੱਡ ਕੇ ਨਹੀਂ ਆਉਣਾ। ਇਹ ਤੁਸੀਂ ਧਿਆਨ ਨਾਲ ਗੱਲ ਸੁਣ ਲਓ, ਠੀਕ ਹੈ। ਸਾਰਿਆਂ ਨੇ ਰੱਜ ਕੇ ਤੁੱਕੇ ਮਾਰਨੇ ਨੇ, ਠੀਕ ਹੈ ਜੀ। ਹਾਂ, ਮੈਂ ਟੈਸਟ ਅਪਲੋਡ ਕਰੂੰਗਾ ਬੱਚੇ, ਧਿਆਨ ਨਾਲ ਮੇਰੀ ਗੱਲ ਸੁਣ ਲਓ ਇੱਕ ਵਾਰੀ, ਠੀਕ ਹੈ। ਹਾਂਜੀ, ਦੂਸਰੀ ਗੱਲ ਕਿਹੜੀ ਆਪਣੇ ਕੋਲ ਦੱਸੀ ਗਈ ਹੈ ਕਿ ਇਹ ਜਿਹੜਾ ਪੇਪਰ ਆਪਣੇ ਕੋਲ, ਇਹ ਪੇਪਰ ਹੈ ਜੀ ਦੋ ਘੰਟਿਆਂ ਦਾ ਪੇਪਰ ਹੋਊਗਾ, ਠੀਕ ਹੈ। ਤਾਂ ਇਹ ਜਿਹੜਾ ਹੈਗਾ ਬਾਇਓਮੈਟ੍ਰਿਕ ਆਪਣੀ ਅਟੈਂਡੈਂਸ ਹੋਵੇਗੀ, ਠੀਕ ਹੈ। ਦੇਖੋ ਬੱਚੇ, ਜਿੱਥੇ ਬਾਇਓਮੈਟ੍ਰਿਕ ਅਟੈਂਡੈਂਸ ਹੁੰਦੀ ਹੈ ਨਾ, ਉੱਥੇ ਐਗਜ਼ਾਮ ਸੈਂਟਰ ਤੋਂ ਆਪਾਂ ਇੱਕ ਘੰਟਾ ਪਹਿਲੇ ਪਹੁੰਚ ਜਾਣਾ। ਕਾਰਨ ਕਿਉਂਕਿ ਸਾਨੂੰ ਕਈ ਵਾਰ ਟਾਈਮ ਲੱਗ ਜਾਂਦਾ ਹੁੰਦਾ, ਆਪਾਂ ਪੇਪਰ ਦੇ ਵਿੱਚ ਬਿਲਕੁਲ ਆਪਾਂ ਆਪਦੇ ਵੱਲੋਂ ਮਤਲਬ ਲੇਟ ਨਹੀਂ ਹੋਣਾ ਹੈਗਾ, ਠੀਕ ਹੈ, ਇਹ ਧਿਆਨ 'ਚ ਰੱਖਣਾ। ਦੂਸਰੀ ਗੱਲ ਆਪਾਂ ਨੂੰ ਦੇਖੀ ਗਈ ਹੈ ਆਈਡੀ ਪ੍ਰੂਫ। ਦੇਖੋ, ਆਈਡੀ ਪ੍ਰੂਫ ਜਿਹੜੀ ਹੈਗੀ ਹੈ ਸਾਡੇ ਕੋਲੇ, ਆਪਾਂ ਨੂੰ ਆਧਾਰ ਕਾਰਡ ਹੋਣਾ ਚਾਹੀਦਾ ਹੈ, ਨੰਬਰ ਵਨ ਗੱਲ, ਠੀਕ ਹੈ। ਦੂਜੀ ਗੱਲ ਹੈ ਕਿ ਜੇਕਰ ਫੋਟੋ ਆਪਣੀ ਵਿਜ਼ੀਬਲ ਨਹੀਂ ਹੈਗੀ ਨਾ ਆਧਾਰ ਕਾਰਡ ਦੇ ਉੱਪਰ, ਸੋਰੀ ਆਪਣੇ ਐਡਮਿਟ ਕਾਰਡ ਦੇ ਉੱਪਰ, ਤਾਂ ਤੁਸੀਂ ਗੈਜ਼ਟਡ ਆਫੀਸਰ ਤੋਂ ਸਾਈਨ ਕਰਾਉਣੇ ਆ। ਤਾਂ ਇਹ ਆਪਣੇ ਕੋਲ ਪ੍ਰਿੰਸੀਪਲ ਵੀ ਹੋ ਸਕਦਾ ਹੈ, ਤੁਹਾਡੇ ਤਹਿਸੀਲਦਾਰ ਹੋ ਗਿਆ, ਕੋਈ ਐਸਡੀਐਮ ਹਨਾ, ਉਹਨਾਂ ਦੇ ਸਾਈਨ ਚੱਲ ਜਾਣਗੇ, ਠੀਕ ਹੈ, ਇਹ ਧਿਆਨ 'ਚ ਰੱਖਣੀ ਹੈ। ਤਾਂ ਅਟੈਸਟਡ ਹੋਣੀ ਚਾਹੀਦੀ ਹੈ। ਮੈਨੂੰ ਪੂਰਾ ਉਮੀਦ ਹੈ ਸਾਰੇ ਬੱਚਿਆਂ ਨੇ ਅਟੈਸਟ ਕਰਵਾ ਲਈ ਹੋਊਗੀ ਜਿਨ੍ਹਾਂ ਦੀ ਫੋਟੋ ਧੁੰਦਲੀ ਹੈਗੀ ਹੈ, ਹਨਾ ਜੀ, ਇਹ ਗੱਲ ਧਿਆਨ 'ਚ ਰੱਖਿਓ।
ਤੀਸਰੀ ਸਾਨੂੰ ਗੱਲ ਇਹ ਦੱਸੀ ਗਈ ਹੈ ਕਿ ਜਦੋਂ ਤੁਸੀਂ ਪੇਪਰ ਵਿੱਚ ਜਾਓਗੇ ਤਾਂ ਤੁਹਾਡੇ ਕੋਲ ਉੱਥੇ ਕੋਈ ਵੀ ਖਾਲੀ ਕਾਗਜ਼ ਨਹੀਂ ਹੋਣਾ ਚਾਹੀਦਾ, ਤੁਹਾਡੇ ਕੋਲ ਕੋਈ ਮੋਬਾਈਲ ਫੋਨ ਨਹੀਂ ਹੋਣਾ ਚਾਹੀਦਾ, ਕੋਈ ਰੇਡੀਓ ਜਾਂ ਕੋਈ ਕੈਲਕੂਲੇਟਰ ਜਾਂ ਕੋਈ ਇਲੈਕਟ੍ਰੋਨਿਕ ਡਿਵਾਈਸ ਹੈ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਠੀਕ ਹੈ। ਇਹ ਗੱਲ ਆਪਾਂ ਧਿਆਨ 'ਚ ਰੱਖਣੀ ਬੱਚੇ ਸਾਰਿਆਂ ਨੇ, ਠੀਕ ਹੈ। ਮੈਂ ਸਾਰਿਆਂ ਦੇ ਕੁਐਸਚਨ ਲਊਂਗਾ ਵੀ, ਠੀਕ ਹੈ। ਜਗਸੀਰ ਸਿੰਘ, ਪਰਮ, ਮੈਂ ਸਾਰੇ ਦੇ ਆਨਸਰ ਲੈਣਾ, ਠੀਕ ਹੈ। ਦੂਸਰੀ ਗੱਲ ਤੋਂ ਬਾਅਦ ਆਪਾਂ ਦੇਖਦੇ ਹਾਂ ਜੀ, ਦੇਖੋ ਕੋਈ ਵੀ ਆਪਣਾ ਕੋਈ ਦਾਰੂ ਪੀ ਕੇ ਨਹੀਂ ਜਾਣਾ, ਠੀਕ ਹੈ, ਪੈਗ ਲਾ ਕੇ ਨਹੀਂ ਜਾਣੇ, ਹੈ ਨਾ, ਕੋਈ ਸਿਗਰਟ ਨਹੀਂ ਪੀਣੀ, ਹੈ ਨਾ, ਇਹਦੀ ਮਨਾਹੀ ਕੀਤੀ ਗਈ ਸੈਂਟਰ ਕੋਲ, ਠੀਕ ਹੈ। ਤਾਂ ਜੇਕਰ ਕੋਈ ਇੱਦਾਂ ਦਾ ਬੱਚਾ ਪਾਇਆ ਜਾਂਦਾ, ਉਹਦਾ ਰਿਜ਼ਲਟ ਰੱਦ ਕੀਤਾ ਜਾਊਗਾ ਤੇ ਪੇਪਰ ਤੋਂ ਬਾਹਰ ਕੱਢ ਕੇ ਸੁੱਟ ਦੇਣਗੇ, ਹੈ ਨਾ। ਆਪਣੀ ਸੀਟ ਨੰਬਰ 'ਤੇ ਜਾ ਕੇ ਬੈਠਣਾ, ਇਹ ਬਿਲਕੁਲ ਕਲੀਅਰ ਲਿਖਿਆ ਹੋਇਆ ਹੈ, ਹਨਾ। ਸੀਟ ਬਦਲਣ ਦੀ ਸਖਤ ਮਨਾਹੀ ਹੈਗੀ ਆ, ਹਨਾ ਜੀ। ਚਲੋ ਕਈ ਵਾਰ ਟੁੱਟਿਆ ਬੈਂਚ ਆ ਜਾਂਦਾ ਜਾਂ ਕੋਈ ਸੀਟ ਇੱਦਾਂ ਦੀ ਪ੍ਰੋਬਲਮ ਹੈ, ਬਟ ਉਹ ਪਹਿਲੇ ਮੈਨੇਜ ਕਰ ਦੇਣਗੇ, ਠੀਕ ਹੈ। ਪ੍ਰੀਖਿਆ ਸ਼ੁਰੂ ਹੋਣ ਤੋਂ ਬਾਅਦ ਕੋਈ ਵੀ ਵਿਦਿਆਰਥੀ ਕੇਂਦਰ ਤੋਂ ਬਾਹਰ ਨਹੀਂ ਜਾ ਸਕਦਾ, ਠੀਕ ਹੈ। ਮਤਲਬ ਤੁਸੀਂ ਕਲਾਸਰੂਮ ਤੋਂ ਬਾਹਰ ਚਲੋ ਛੱਡੋ, ਤੁਸੀਂ ਕਿਤੇ ਵੀ ਨਹੀਂ ਜਾ ਸਕਦੇ, ਹੈ ਨਾ। ਹਾਂ, ਕਿਸੇ ਐਮਰਜੈਂਸੀ ਪੈਂਦੀ ਹੈ, ਕੋਈ ਤੁਹਾਨੂੰ ਉਲਟੀ ਵਗੈਰਾ ਆਉਂਦੀ ਜਾਂ ਕੋਈ ਹਾਲਤ ਆਪਣੀ ਖਰਾਬ ਹੁੰਦੀ ਆ, ਉਸ ਵਿੱਚ ਸੁਪਰਡੈਂਟ ਦੀ ਮਰਜ਼ੀ ਨਾਲ ਹੋਇਆ ਜਾਊਗਾ, ਓਕੇ। ਹੁਣ ਦੇਖੋ ਇਸ ਦੇ ਵਿੱਚ ਇੱਕ ਕਾਰਨ ਹੈ, ਕਈ ਬੱਚਿਆਂ ਦੀਆਂ ਨਾ ਅੱਖਾਂ ਨੂੰ ਲੈ ਕੇ ਬੜੀ ਦਿੱਕਤ ਹੈ, ਹਨਾ। ਅੱਖਾਂ ਨੂੰ ਲੈ ਕੇ ਮੇਰੇ ਕੋਲ ਇੱਕ ਕੁਐਰੀ ਵੀ ਆਈ ਸੀ, ਹਨਾ, ਤਾਂ ਉਹਨਾਂ ਦੇ ਅੱਖਾਂ ਦੀ ਨਿਗਾਹ ਬਹੁਤ ਘੱਟ ਹੈ। ਅੱਖਾਂ ਦੀ ਨਿਗਾਹ ਘੱਟ ਹੋਣ ਕਰਕੇ ਨਾ ਤੁਹਾਨੂੰ ਮੌਕੇ ਤੇ ਸੁਪਰਡੈਂਟ ਜਿਹੜਾ ਹੈਗਾ ਤੁਹਾਨੂੰ ਇੱਕ ਹੈਲਪਰ ਪ੍ਰੋਵਾਈਡ ਕਰਵਾਊਗਾ। ਇਹ ਯੂਨੀਵਰਸਿਟੀ ਨੇ ਕਲੀਅਰ ਕੀਤਾ ਸੀ, ਸੁਪਰਡੈਂਟ ਨੂੰ ਮਿਲਣਾ ਪਊਗਾ, ਉਹ ਤੁਹਾਨੂੰ ਇੱਕ ਹੈਲਪਰ ਜਿਹੜਾ ਹੈਗਾ ਪ੍ਰੋਵਾਈਡ ਕਰ ਦੇਣਗੇ ਐਗਜ਼ਾਮ ਦੇ ਵਿੱਚ, ਠੀਕ ਹੈ। ਇਹ ਧਿਆਨ 'ਚ ਰੱਖ ਲਿਓ। ਸਾਰੇ ਬੱਚਿਆਂ ਨੇ ਬਲਿਊ ਤੇ ਬਲੈਕ ਪੈਨ ਵਿੱਚੋਂ ਇੱਕ ਪੈਨ ਲੈ ਕੇ ਜਾਣਾ ਹੈ ਨਾ, ਕੋਈ ਜੈਲ ਪੈਨ ਨਹੀਂ ਲੈ ਕੇ ਜਾਣਾ, ਕੋਈ ਪੈਨਸਲ ਨਹੀਂ ਲੈ ਕੇ ਜਾਣੀ, ਠੀਕ ਹੈ। ਇਹ ਸਾਰਾ ਕੁਝ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਇੱਕ ਚੀਜ਼ ਹੋਰ ਧਿਆਨ 'ਚ ਰੱਖਿਓ, ਆਪਣੇ ਕੋਲ ਜਿਹੜੀ ਓ ਐਮ ਆਰ ਹੁੰਦੀ ਹੈ ਨਾ, ਉਹ ਬਿਲਕੁਲ ਵਧੀਆ ਭਰਨੀ ਹੈ। ਮਤਲਬ ਕਿ ਇਹਦੇ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਨਾ ਗੋਲਾ ਜਿਹੜਾ ਹੈਗਾ, ਜਿਹੜਾ ਆਪਾਂ ਭਰਾਂਗੇ, ਉਹ ਬਿਲਕੁਲ ਵੀ ਬਾਹਰ ਨਹੀਂ ਜਾਣਾ ਚਾਹੀਦਾ, ਬਿਲਕੁਲ ਪੂਰਾ ਪੂਰਾ ਇੱਦਾਂ ਕਰਕੇ ਭਰਿਆ ਹੋਣਾ ਚਾਹੀਦਾ, ਠੀਕ ਹੈ। ਕਈ ਵਾਰ ਬੱਚੇ ਕੀ ਹੁੰਦੇ ਨੇ, ਟਿੱਕ ਲਗਾ ਦਿੰਦੇ ਨੇ, ਇਹ ਬਿਲਕੁਲ ਗਲਤ ਮੈਥਡ ਹੈ। ਕਈ ਵਾਰ ਉਹ ਇੱਦਾਂ ਭਰਦੇ ਭਰਦੇ ਨਾ ਬਾਹਰ ਕੱਢ ਦਿੰਦੇ ਇੱਦਾਂ ਕਰਕੇ, ਤਾਂ ਓ ਐਮ ਆਰ ਵਾਲੀ ਮਸ਼ੀਨ ਬਿਲਕੁਲ ਵੀ ਚੈੱਕ ਨਹੀਂ ਕਰੂਗੀ। ਜਾਂ ਤੁਸੀਂ ਇਸ ਨੂੰ ਅੱਧਾ ਭਰ ਦਿਓ ਇੱਦਾਂ ਕਰਕੇ, ਅੱਧਾ ਵੀ ਜੇਕਰ ਤੁਸੀਂ ਭਰੋਗੇ ਨਾ ਤਾਂ ਵੀ ਜਿਹੜੀ ਮਸ਼ੀਨ ਹੈ ਬਿਲਕੁਲ ਵੀ ਨਹੀਂ ਚੈੱਕ ਕਰੂਗੀ। ਤਾਂ ਗੋਲਾ ਤੁਸੀਂ ਪੂਰਾ ਭਰਨਾ ਹੈ, ਬਹੁਤ ਪਿਆਰ ਨਾਲ ਭਰਨਾ ਹੈ, ਠੀਕ ਹੈ। ਇਹ ਨਾ ਹੋਵੇ ਕਿ ਬਾਹਰ ਕੱਢ ਦੋ ਜਾਂ ਸ਼ਾਹੀ ਜਿਹੜੀ ਹੈਗੀ ਹੈ ਫੈਲ ਜੀ, ਠੀਕ ਹੈ ਜੀ। ਇਹ ਧਿਆਨ 'ਚ ਰੱਖਣੀ ਆਪਣੇ ਕੋਲੇ। ਪੇਪਰ ਦੇ ਵਿੱਚ ਆਪਣੇ ਕੋਲੇ ਚਾਰ ਸੈੱਟ ਆਉਣਗੇ A B C D, ਹੈ ਨਾ, ਤਾਂ ਉਹਦੇ ਹਿਸਾਬ ਨਾਲ ਤੁਸੀਂ ਜਿਹੜੀ ਓ ਐਮ ਆਰ ਸ਼ੀਟ ਤੁਸੀਂ ਮੌਕੇ ਤੇ ਜਿਹੜੀ ਹੈਗੀ ਆ ਭਰ ਲੈਣੀ ਹੈ। ਓਕੇ ਜੀ, ਗੱਲ ਸਮਝ ਲੱਗ ਗਈ, ਠੀਕ ਹੈ ਬੱਚੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਸਿਲੇਬਸ ਦੇ ਉੱਪਰ, ਠੀਕ ਹੈ। ਦੇਖੋ ਸਿਲੇਬਸ ਜੇਕਰ ਗੱਲ ਕਰੀਏ ਨਾ ਤਾਂ ਇੱਕ ਗੱਲ ਧਿਆਨ 'ਚ ਰੱਖ ਲਿਓ, ਆਪਣੇ ਕੋਲੇ ਪੇਪਰ ਜਿਹੜਾ ਸੌ ਨੰਬਰ ਦਾ, ਠੀਕ ਹੈ। ਤਾਂ ਜਿਹੜੇ ਬੱਚੇ ਐਸ ਸੀ ਕੈਟਾਗਰੀ ਤੋਂ ਆ ਉਹ ਪੰਤਾਲੀ ਨੰਬਰ ਲੈਣਾ ਜ਼ਰੂਰੀ ਹੈ, ਠੀਕ ਹੈ। ਜਾਂ ਜਿਹੜੇ ਬੱਚੇ ਇਸ ਤੋਂ ਇਲਾਵਾ O B C ਦੇ ਹੈ ਨਾ, ਤਾਂ ਪੰਤਾਲੀ ਨੰਬਰ ਹੈ। ਜਨਰਲ ਦੇ ਨੰਬਰ ਹੈਗੇ ਨੇ ਪੰਜਾਹ। ਇਹ ਕੰਪਲਸਰੀ ਹੈ ਬੱਚੇ, ਇਹ ਕੁਆਲੀਫਾਈਂਗ ਨੇਚਰ ਪੇਪਰ ਆਪਣਾ, ਠੀਕ ਹੈ। ਤਾਂ ਸੌ ਦੇ ਵਿੱਚੋਂ ਸਾਡੇ ਕੋਲੇ ਪੰਤਾਲੀ ਤੇ ਪੰਜਾਹ ਨੰਬਰ ਆਉਣੇ ਜ਼ਰੂਰੀ ਹੈ, ਠੀਕ ਹੈ, ਧਿਆਨ 'ਚ ਰੱਖਿਓ। ਹੁਣ ਤੁਸੀਂ ਦੇਖੋ, ਇੱਕ ਜਿਹੜਾ ਟੈਸਟ ਮੈਂ ਅਪਲੋਡ ਕੀਤਾ ਸੀ ਕੱਲ, ਇੱਕ ਮੈਂ ਫੁੱਲ ਮੋਕ ਟੈਸਟ ਅੱਜ ਅਪਲੋਡ ਕਰ ਰਿਹਾ ਹੁਣ, ਠੀਕ ਹੈ। ਤਾਂ ਤੁਸੀਂ, ਮੈਂ ਮੈਸੇਜ ਕਰੂੰਗਾ ਗਰੁੱਪ ਦੇ ਵਿੱਚ, ਤੁਸੀਂ ਸਾਰਿਆਂ ਨੇ ਉਹ ਮੋਕ ਟੈਸਟ ਦੇ ਕੇ ਮੈਨੂੰ ਨੰਬਰ ਦੱਸਣੇ ਨੇ ਤੁਹਾਡੇ ਕਿੰਨੇ ਨੰਬਰ ਆ ਚੁੱਕੇ ਨੇ, ਹਨਾ ਜੀ। ਇਹ ਗੱਲ ਧਿਆਨ 'ਚ ਰੱਖ ਲਿਓ। ਓਕੇ ਜੀ, ਡਨ ਹੋ ਗਿਆ। ਦੂਸਰੀ ਗੱਲ ਧਿਆਨ 'ਚ ਰੱਖਿਓ, ਹੁਣ ਜਿਹੜੇ ਦੇਖੋ ਆਪਣੇ ਸਕੋਰਿੰਗ ਟੌਪਿਕ ਕਿਹੜੇ ਕਿਹੜੇ ਆ, ਆਹ ਦੇਖੋ ਧਿਆਨ ਨਾਲ, ਮੈਂ ਤੁਹਾਨੂੰ ਸਕੋਰਿੰਗ ਦੱਸਦਾ। ਜਦੋਂ ਤੁਸੀਂ ਨਾ ਆਪਣਾ ਸਿਲੇਬਸ ਦੇਖੋਗੇ, ਠੀਕ ਹੈ ਜੀ, ਸਿਲੇਬਸ ਦੇਖਣ ਤੋਂ ਬਾਅਦ ਆਪਣੇ ਕੋਲ ਇਹ ਨੰਬਰ ਨੇ, ਹਨਾ। ਤੁਸੀਂ ਕੀ ਕਰਨਾ, ਦੇਖੋ ਆਪਣੀ ਨਾ ਜਦੋਂ ਆਪਾਂ ਦੇਖਾਂਗੇ ਇਸ ਪੇਪਰ ਦੇ ਵਿੱਚ, ਸਭ ਤੋਂ ਪਹਿਲਾਂ ਤੁਸੀਂ ਸਾਰਿਆਂ ਨੇ ਉਹ ਉਹ ਕੁਐਸਚਨ ਸੋਲਵ ਕਰਨੇ ਆ ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਆਉਂਦੇ ਆ, ਠੀਕ ਹੈ। ਜਿਵੇਂ ਜਿਵੇਂ ਆਪਣੀ ਪੰਜਾਬੀ ਹੋ ਗਈ, ਠੀਕ ਹੈ ਜੀ, ਜਿਵੇਂ ਸਾਡੇ ਕੋਲੇ ਹੋ ਗਿਆ ਜੀ, ਆਪਣੇ ਕੋਲ ਜੀਕੇ ਹੈ, ਆਪਣੇ ਕੋਲੇ ਪੰਜਾਬ ਜੀਕੇ ਹੋ ਗਈ, ਠੀਕ ਹੈ। ਆਪਾਂ ਨੇ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ, ਸਾਰੇ ਕੁਐਸਚਨ ਆਉਣਗੇ, ਠੀਕ ਹੈ ਨਾ। ਅੱਠ ਨੰਬਰ ਤੁਹਾਡੇ ਪੱਕੇ ਨੇ ਇੱਥੋਂ ਦਸਾਂ ਦੇ ਵਿੱਚੋਂ, ਇਹ ਗੱਲ ਧਿਆਨ 'ਚ ਰੱਖਣੀ ਹੈ। ਸਾਡੇ ਕੋਲ ਦੇਖੋ ਜਨਰਲ ਮੈਂਟਲ ਅਬਿਲਿਟੀ ਹੈ, ਬਿਲਕੁਲ ਵਧੀਆ ਤਰੀਕੇ ਨਾਲ ਤੁਹਾਨੂੰ ਮੈਂ ਬਹੁਤ ਸਾਰੀਆਂ ਕਲਾਸਾਂ ਸ਼ੇਅਰ ਕੀਤੀਆਂ ਹੋਈਆਂ ਨੇ, ਆਪਣੇ ਚੈਨਲ ਦੇ ਉੱਪਰ ਪਈਆਂ ਸੀ, ਤੁਸੀਂ ਉਹ ਕਲਾਸਾਂ ਦੇਖੀਆਂ ਹੋਈਆਂ ਨੇ। ਤਾਂ ਇੱਥੇ ਆਪਣੇ ਕੋਲ ਸਕੋਰਿੰਗ ਟੌਪਿਕ ਹੈ ਸਾਡਾ ਮੈਂਟਲ ਅਬਿਲਿਟੀ ਦਾ, ਅੱਠ ਨੰਬਰ ਇੱਥੋਂ ਬਣਨਗੇ, ਠੀਕ ਹੈ। ਤਾਂ ਨੰਬਰ ਕਿੰਨੇ ਹੋ ਗਏ ਆਪਣੇ ਕੋਲੇ? ਸੋਲਾਂ ਨੰਬਰ ਹੋ ਗਏ ਹੈ। ਓਕੇ, ਟੀਚਿੰਗ ਪੋਟੈਂਸ਼ੀਅਲ ਦੇ ਵਿੱਚੋਂ ਤੁਹਾਡੇ ਜਿੰਨਾ ਮੈਮ ਨੇ ਕਰਾਇਆ ਹੋਇਆ ਨਾ ਸਾਰਾ ਆਪਣੇ ਕੋਲੇ, ਤਾਂ ਤੁਹਾਨੂੰ ਘੱਟੋ ਘੱਟ ਤੁਹਾਡੇ ਪੰਦਰਾਂ ਦੇ ਵਿੱਚੋਂ ਬਾਰਾਂ ਤੋਂ ਤੇਰਾਂ ਕੁਐਸਚਨ ਆ ਸਕਦੇ ਆ, ਠੀਕ ਹੈ। ਪਿਛਲੀ ਵਾਰੀ ਬੀਐਡ ਦਾ ਪੇਪਰ ਹੋਇਆ ਸੀ ਨਾ, ਚੌਦਾਂ ਕੁਐਸਚਨ ਆਏ ਸੀ ਪੰਦਰਾਂ ਦੇ ਵਿੱਚੋਂ, ਤੇ ਇਸ ਕਰਕੇ ਆਪਣੇ ਕੋਲੇ ਘੱਟੋ ਘੱਟ ਇਸ ਨੂੰ ਸੋਲਵ ਕਰਦੇ ਆ ਆਪਣੇ ਇਹਦੇ ਵਿੱਚੋਂ ਤੀਹ ਨੰਬਰ ਸਾਡੇ ਕਵਰ ਹੋ ਰਹੇ ਆ, ਠੀਕ ਹੈ। ਧਿਆਨ ਨਾਲ ਕਰਨੇ ਆ, ਜਿਹੜਾ ਕੁਐਸਚਨ ਤੁਹਾਨੂੰ ਨਹੀਂ ਵੀ ਆਉਂਦਾ ਨਾ, ਤੁਸੀਂ ਉਸ ਦੇ ਉੱਪਰ ਤੁੱਕਾ ਲਾ ਸਕਦੇ ਹੋ, ਕਿਉਂਕਿ ਨੈਗੇਟਿਵ ਮਾਰਕਿੰਗ ਸਾਡੇ ਕੋਲੇ ਨਹੀਂ ਹੈਗੀ ਹੈ। ਓਕੇ ਜੀ, ਧਿਆਨ 'ਚ ਰੱਖ ਲਿਓ। ਹਾਂਜੀ ਬੱਚੇ, ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਤੁਸੀਂ ਪਹੁੰਚ ਜਾਣਾ ਹੈ, ਦਸ ਵਜੇ ਤੋਂ ਲੇਟ ਨਹੀਂ ਹੋਣਾ, ਇਹ ਧਿਆਨ 'ਚ ਰੱਖਣਾ। ਓਕੇ ਜੀ, ਫਿਰ ਇਸ ਤੋਂ ਬਾਅਦ ਅਸੀਂ ਪੰਜਾਬੀ ਦੇ ਦੇਖੋ ਪੰਦਰਾਂ ਨੰਬਰ ਸਾਡੇ ਪੰਜਾਬੀ ਦੇ ਨੇ, ਠੀਕ ਹੈ। ਤਾਂ ਦੇਖੋ ਪੰਜਾਬੀ ਮੈਂ ਤੁਹਾਨੂੰ ਕਲਾਸਾਂ ਸ਼ੇਅਰ ਕੀਤੀਆਂ ਹੋਈਆਂ ਸੀ, ਹਨਾ, ਪ੍ਰੋਪਰ ਟੈਸਟ ਵੀ ਮੈਂ ਲਏ ਹੋਏ ਨੇ। ਤਾਂ ਤੁਸੀਂ ਸਾਰਿਆਂ ਨੇ ਪੰਜਾਬੀ ਦੇ ਵਿੱਚੋਂ ਦੇਖੋ ਘੱਟੋ ਘੱਟ ਬਾਰਾਂ ਨੰਬਰ ਤੁਹਾਡੇ ਹੋਣੇ ਚਾਹੀਦੇ ਆ, ਹਨਾ। ਅਗਰ ਤੁਸੀਂ ਇਹ ਚਾਰ ਸਬਜੈਕਟ ਵੀ ਬੜੇ ਧਿਆਨ ਨਾਲ ਕਰ ਜਾਂਦੇ ਹੋ ਤਾਂ ਤੁਹਾਡੀ ਜਿਹੜੀ ਹੈਗੀ ਆ ਆਪਣੀ ਕੰਡੀਸ਼ਨ ਪਾਸ ਹੋ ਰਹੀ ਹੈ, ਹਨਾ। ਦੇਖੋ ਮੈਥ ਜਿਹੜਾ ਹੈਗਾ, ਮੈਂ ਕਲਾਸਾਂ ਸਾਰੀਆਂ ਪਲੇਲਿਸਟ ਸ਼ੇਅਰ ਕੀਤੀ ਹੋਈ ਹੈ, ਸੋਸ਼ਲ ਸਾਇੰਸ ਦੀ ਪਲੇਲਿਸਟ ਮੈਰਾਥਨ ਕਲਾਸ ਸ਼ੇਅਰ ਕੀਤੀ ਹੋਈ ਹੈ, ਮੈਮ ਨੇ ਤੁਹਾਨੂੰ ਨੈਚੁਰਲ ਸਾਇੰਸ ਬਹੁਤ ਵਧੀਆ ਤਰੀਕੇ ਨਾਲ ਕਵਰ ਕਰਾਈ ਹੋਈ ਹੈ। ਅਗਰ ਤੁਹਾਡੇ ਤੀਹਾਂ ਵਿੱਚੋਂ ਪੰਦਰਾਂ ਨੰਬਰ ਵੀ ਆ ਗਏ ਨਾ, ਤਾਂ ਜਿਹੜੇ ਤੁਹਾਡੇ ਜਿਹੜੇ ਹੈਗੇ ਸੱਤਰ ਨੰਬਰ ਬੜੇ ਆਰਾਮ ਨਾਲ ਬਣ ਰਹੇ ਆ, ਠੀਕ ਹੈ। ਤਾਂ ਬੜੀ ਹੋਸ਼ ਨਾਲ ਪੇਪਰ ਕਰਨਾ ਹੈ, ਕੋਈ ਕਾਹਲੀ ਨਹੀਂ ਕਰਨੀ ਹੈ, ਕੋਈ ਤੁਸੀਂ ਜ਼ਬਰਦਸਤੀ ਮਤਲਬ ਤੁਸੀਂ ਮਤਲਬ ਵੀ ਕਾਹਲੀ ਦੇ ਵਿੱਚ ਤੁਸੀਂ ਆਪਣਾ ਕਨਫਿਊਜ਼ ਨਹੀਂ ਹੋਣਾ ਹੈਗਾ, ਠੀਕ ਹੈ। ਇਹ ਗੱਲ ਧਿਆਨ 'ਚ ਰੱਖਣੀ ਸਾਰੇ ਬੱਚਿਆਂ ਨੇ। ਓਕੇ ਜੀ, ਤਾਂ ਦੇਖੋ ਹੁਣ ਜਿਹੜਾ ਜਿਹੜਾ ਆਪਣਾ ਟੈਸਟ ਹੈ, ਤੁਹਾਨੂੰ ਮੈਂ ਜਿਹੜਾ ਹੈਗਾ ਪ੍ਰੋਵਾਈਡ ਕਰੂੰਗਾ ਹੁਣੀ ਹੁਣੀ, ਠੀਕ ਹੈ। ਉਸ ਟੈਸਟ ਨੂੰ ਤੁਸੀਂ ਸਾਰੇ ਬੱਚਿਆਂ ਨੇ ਲਗਾ ਕੇ ਦੇਖਣਾ, ਠੀਕ ਹੈ। ਇਹ ਤੁਸੀਂ ਧਿਆਨ 'ਚ ਰੱਖ ਲਿਓ। ਓਕੇ ਸੀ, ਡਨ ਹੋ ਗਿਆ ਸਾਰਿਆਂ ਦਾ। ਤਾਂ ਸਾਰਿਆਂ ਦੇ ਜਿਹੜੇ ਮਾਰਕਸ ਆ ਬੜੇ ਵਧੀਆ ਤਰੀਕੇ ਨਾਲ ਤੁਹਾਡੇ ਬਣ ਰਹੇ ਆ, ਹਨਾ, ਇਹ ਧਿਆਨ 'ਚ ਰੱਖਣੇ ਆ, ਠੀਕ ਹੈ ਜੀ। ਤਾਂ ਇਹ ਬੇਸਿਕ ਜਿਹੀਆਂ ਚੀਜ਼ਾਂ ਨੇ। ਆਧਾਰ ਕਾਰਡ ਤੁਸੀਂ ਆਪਣਾ ਲੈ ਕੇ ਜਾਣਾ ਹੈ, ਨਾਲ ਤੁਸੀਂ ਆਪਣਾ ਵੋਟਰ ਕਾਰਡ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਜਾਂ ਤੁਸੀਂ ਵੋਟਰ ਕਾਰਡ ਤੋਂ ਬਿਨਾਂ, ਠੀਕ ਹੈ ਜੀ, ਤੁਸੀਂ ਆਪਣਾ ਕੋਈ ਪੈਨ ਕਾਰਡ ਲੈ ਕੇ ਜਾ ਸਕਦੇ ਹੋ, ਡਰਾਈਵਿੰਗ ਲਾਇਸੈਂਸ ਲੈ ਕੇ ਜਾ ਸਕਦੇ ਹੋ, ਹਨਾ। ਤਾਂ ਮਤਲਬ ਆਧਾਰ ਕਾਰਡ ਦੇ ਨਾਲ ਇੱਕ ਤੁਸੀਂ ਪਾਸਪੋਰਟ ਸਾਈਜ਼ ਫੋਟੋ ਲੈ ਜਾਇਓ ਜੀ। ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਲੈ ਕੇ ਜਾਣੀਆਂ ਨੇ, ਇਲੈਕਟ੍ਰੋਨਿਕ ਡਿਵਾਈਸ ਨਹੀਂ ਲੈ ਕੇ ਜਾਣਾ। ਓਕੇ ਜੀ, ਡਨ ਹੋ ਗਿਆ ਜੀ। ਸੁਖਦੇਵ ਸਿੰਘ, ਮੈਥ ਦੀਆਂ ਕਲਾਸਾਂ ਬੱਚੇ ਮੈਂ ਪਲੇਲਿਸਟ ਤਰਤਾਲੀ ਕਲਾਸਿਸ ਵਾਲੀ ਮੈਂ ਸ਼ੇਅਰ ਕੀਤੀ ਹੋਈ ਹੈ, ਤਾਂ ਉਹ ਤੁਸੀਂ ਕਰਨਾ ਜੀ, ਉਹਨੂੰ ਤੁਸੀਂ ਦੇਖਣਾ ਸੀ ਬੱਚੇ ਸਾਰੇ ਧਿਆਨ ਨਾਲ, ਹਨਾ। ਤਾਂ ਕੋਈ ਗੱਲ ਨਹੀਂ ਹੈ, ਤੁਹਾਡੇ ਜਿਹੜੇ ਮਾਰਕਸ ਨਾ ਬਹੁਤ ਈਜ਼ੀਲੀ ਬਣ ਰਹੇ ਆ, ਹਨਾ। ਇਹਦੇ ਵਿੱਚ ਤੁਸੀਂ ਬਿਲਕੁਲ ਵੀ ਹੋਸ਼ ਨਹੀਂ ਖਵਾਉਣਾਗਾ, ਤੁਹਾਡੇ ਸਾਰਿਆਂ ਦੇ ਨੰਬਰ ਬਣ ਜਾਣਗੇ ਬਹੁਤ ਵਧੀਆ ਵਧੀਆ, ਠੀਕ ਹੈ ਜੀ। ਇਹ ਗੱਲ ਧਿਆਨ 'ਚ ਰੱਖਣੀ ਆਪਾਂ। ਓਕੇ। ਹੂੰ ਹੁਣ ਮੈਨੂੰ ਹਾਂ ਸੰਦੀਪ, ਟੈਸਟ ਮੈਂ ਐਡ ਕੀਤਾ ਹੋਇਆ। ਸਾਰੇ ਬੱਚੇ ਇਸ ਸੈਸ਼ਨ ਤੋਂ ਬਾਅਦ ਤੁਸੀਂ ਆਪਣੇ ਉਸੇ ਹੀ ਜਗ੍ਹਾ ਤੇ ਟੈਸਟ ਪਿਆ ਜਿੱਥੇ ਤੁਹਾਨੂੰ ਮੈਂ ਸਵੇਰ ਦੱਸਿਆ ਹੋਇਆ ਸੀ, ਠੀਕ ਹੈ। ਲੋਕੇਸ਼ਨ ਜਿਹੜੀ ਹੈਗੀ ਹੈ, ਫੁੱਲ ਲੈਂਥ ਟੈਸਟ ਹੈ, ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤਾਂ ਦੇਖੋ ਹੁਣ ਧਿਆਨ ਦੇ ਨਾਲ। ਹਾਂ ਗਗਨ, ਕਿਸੇ ਬੱਚੇ ਦਾ ਕੋਈ ਵੀ ਡਾਊਟ ਹੈ ਮੈਨੂੰ ਪੁੱਛ ਲਓ, ਮੈਂ ਤੁਹਾਡੇ ਕੋਲ ਪੰਜ ਦਸ ਮਿੰਟ ਹੈਗਾ, ਠੀਕ ਹੈ ਜੀ। ਆਪਣੀ ਜਿਹੜੀ ਸਟੱਡੀ ਹੈ ਬਹੁਤ ਵਧੀਆ ਡਨ ਹੋ ਚੁੱਕੀ ਹੈ, ਐਗਜ਼ਾਮ ਬੜੇ ਵਧੀਆ ਤਰੀਕੇ ਨਾਲ ਦੇ ਕੇ ਆਉਣਾ, ਠੀਕ ਹੈ ਬੱਚੇ। ਡਾਊਟ ਜਿਸ ਬੱਚੇ ਦਾ ਹੈਗਾ ਮੈਨੂੰ ਪੁੱਛ ਲਓ ਹੁਣੀ, ਫਿਰ ਮੈਂ ਇਸ ਸੈਸ਼ਨ ਨੂੰ ਵਾਈਂਡ ਅਪ ਕਰਨਾ ਹੈ, ਤੁਸੀਂ ਆਪਣਾ ਟੈਸਟ ਜਿਹੜਾ ਹੈਗਾ ਦੇ ਸਕਦੇ ਹੋ, ਠੀਕ ਹੈ। ਹੋ ਸਕਦਾ ਪੰਜਾਬੀ ਦੀ ਕਲਾਸ ਵੀ ਤੁਹਾਡੀ ਮੈਰਾਥਨ ਜਿਹੜੀ ਮੈਂ ਅਪਲੋਡ ਕਰੂੰਗਾ ਹੁਣ, ਠੀਕ ਹੈ, ਉਸ ਨੂੰ ਵੀ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਠੀਕ ਹੈ ਜੀ। ਹਾਂਜੀ ਹਾਂਜੀ ਮੈਨੂੰ ਸੱਠ ਨੰਬਰ ਤੇ ਨਹੀਂ ਹੈਗੀ ਬੇਟੇ, ਇਹਦੀ ਮੈਰਿਟ ਬਣੂਗੀ ਡਾਈਟ ਵਾਸਤੇ, ਹੈ ਨਾ, ਡਾਈਟ ਵਾਸਤੇ ਮੈਰਿਟ ਬਣਦੀ ਹੁੰਦੀ ਆ, ਇਹ ਧਿਆਨ 'ਚ ਰੱਖ ਲਿਓ, ਠੀਕ ਹੈ ਜੀ। ਹਾਂਜੀ, ਐਪ ਵਿੱਚ ਹੋਊਗਾ, ਮੈਂ ਐਪ ਦਾ ਸਾਰਾ ਡਾਟਾ ਦੇਊਂਗਾ। ਹਾਂਜੀ ਕਮਲ, ਬਿਲਕੁਲ ਜੀ ਬਿਲਕੁਲ, ਪਚਾਸੀ ਨੰਬਰ ਚਾਹੀਦੇ ਨੇ ਆਪਣੇ ਕੋਲੇ। ਹੂੰ ਹਾਂਜੀ ਹਾਂਜੀ ਬਿਲਕੁਲ ਖੁਸ਼ੀ, ਗੁਰੂ ਨਾਨਕ ਦੇਵ ਜਿਹੜੀ ਹੈ ਨਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਆ, ਉਹ ਬਿਲਕੁਲ ਸੌਖਾ ਤੇ ਕਲਰਕ ਲੈਵਲ ਦਾ ਪੇਪਰ ਆਊਗਾ, ਕੋਈ ਵੀ ਔਖਾ ਪੇਪਰ ਨਹੀਂ ਆਊਗਾ, ਇਹ ਧਿਆਨ 'ਚ ਰੱਖਣਾ ਵਾ ਬੱਚੇ ਸਾਰੇ, ਠੀਕ ਹੈ। ਸੋ ਬਹੁਤ ਸੌਖਾ ਪੇਪਰ ਪਾਉਂਦੀ ਹੁੰਦੀ ਹੈ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ, ਠੀਕ ਹੈ ਜੀ। ਹੂੰ ਹਾਂ ਹਾਂ ਬਿਲਕੁਲ ਜੀ, ਪ੍ਰੇ ਆਫ ਪੰਜਾਬ, ਇਹ ਤੁਸੀਂ ਟਰਾਂਸਪੇਰੈਂਟ ਲੈ ਕੇ ਜਾਇਓ ਜੀ, ਬਹੁਤ ਅੱਛੀ ਗੱਲ ਹੈ। ਹਾਂ ਸੋਨਮ, ਤੁਸੀਂ ਮੈਂ ਹੰਡਰਡ ਮਾਰਕਸ ਦਾ ਕੱਲ੍ਹ ਹੀ ਅਪਲੋਡ ਕੀਤਾ ਪੇਪਰ, ਠੀਕ ਹੈ, ਹੰਡਰਡ ਮਾਰਕਸ ਵਾਲਾ, ਤੁਸੀਂ ਉਸ ਨੂੰ ਜਾ ਕੇ ATTEMPT ਕਰ ਲਿਓ। ਇੱਕ ਆਪਣਾ ਡੇਢ ਸੌ ਮਾਰਕਸ ਵਾਲਾ ਹੈ ਤੇ ਦੋ ਪੇਪਰ ਤੁਹਾਡੇ ਹੈਗੇ ਨੇ ਸੌ ਸੌ ਮਾਰਕਸ ਵਾਲੇ, ਠੀਕ ਆ। ਦੋਨੋਂ ਤਿੰਨੇ ਪੇਪਰ ਲਗਾ ਕੇ ਦੇਖ ਲੈਣੇ ਨੇ, ਤੁਹਾਡੇ ਜਿਹੜੇ ਮਾਰਕਸ ਹੈ ਅਗਰ ਪੰਜਾਹ ਤੋਂ ਕ੍ਰੋਸ ਹੋ ਰਹੇ ਨਾ ਤਾਂ ਬਹੁਤ ਈਜ਼ੀ ਹੈਗੇ, ਹਨਾ। ਤਾਂ ਲਗਭਗ ਬੱਚਿਆਂ ਦੇ ਸੱਤਰ ਪਲੱਸ ਨੰਬਰ ਆਏ ਸੀ, ਬਹੁਤ ਵਧੀਆ ਲੱਗਿਆ ਸੀ ਮੈਨੂੰ, ਹਨਾ ਜੀ।
ਨਹੀਂ ਨਹੀਂ, ਕਾਪੀ ਨਹੀਂ ਚਾਹੀਦੀ ਬੱਚੇ, ਆਧਾਰ ਕਾਰਡ ਨਾਲ ਲੈ ਕੇ ਜਾਣਾ ਨੰਦਨੀ, ਠੀਕ ਹੈ। ਸੋ ਹਾਂ, ਸੈਵਨਟੀ ਬਹੁਤ ਸੋਹਣੇ ਨੰਬਰ ਆਏ, ਇੱਕ ਔਰ ਸੈਵਨਟੀ ਸੈਵਨ ਨੰਬਰ ਆ ਗਏ ਨਾ ਤੁਹਾਡੇ, ਤਾਂ ਤੁਹਾਡੇ ਫਾਈਨਲ ਦੇ ਵਿੱਚ ਬਹੁਤ ਵਧੀਆ ਨੰਬਰ ਬਣ ਜਾਣਗੇ, ਠੀਕ ਹੈ ਜੀ। ਹਾਂ ਬਿਲਕੁਲ ਨੈਂਸੀ, ਇਸੇ ਦੀ ਹੋਊਗਾ ਸਟੱਡੀ ਲੈਵਲ ਦੋ ਸੌ ਸੰਤਾਲੀ ਦੇ ਉੱਪਰ, ਠੀਕ ਹੈ ਜੀ। ਹਾਂ ਬਿਲਕੁਲ ਜੀ ਬਿਲਕੁਲ। ਹਾਂਜੀ ਸੋਨੀਆ ਜੀ, ਸੌ ਨੰਬਰ ਦਾ ਹੋਏਗਾ। ਹੂੰ ਦੇਖੋ ਬੱਚੇ ਸੀਰਤ, ਇੱਦਾਂ ਤੁਸੀਂ ਇੱਕ ਦੂਜੇ ਦੇ ਸਕੂਲ ਪੁੱਛੀ ਜਾਓਗੇ ਹੈ ਨਾ, ਕੀ ਫਾਇਦਾ ਉਹਦਾ। ਹੂੰ ਹਾਂ ਨੈਂਸੀ ਠੀਕ ਹੈ ਬੱਚੇ। ਤਾਂ ਦੇਖੋ ਸਾਰੇ ਨੇ ਜਿਹੜੀ ਹੈਗੀ ਹੈ ਐਡਮਿਟ ਕਾਰਡ 'ਤੇ ਸਾਈਨ ਗਲਤ ਆ ਸਰ, ਕੋਈ ਪ੍ਰੋਬਲਮ ਤਾਂ ਨਹੀਂ? ਬਿਲਕੁਲ ਪ੍ਰੋਬਲਮ ਹੋਊਗੀ ਬੱਚੇ। ਤੁਸੀਂ ਸਾਈਨ ਗਲਤ ਹੈਗੇ ਨੇ ਤਾਂ ਤੁਸੀਂ ਗੈਸਟਡ ਆਫਿਸਰ ਤੋਂ ਜਾਂ ਪ੍ਰਿੰਸੀਪਲ ਤੋਂ ਮਾਰਕ ਕਰਵਾਉਣੇ ਸੀ। ਜੇਕਰ ਤੁਹਾਡੇ ਕੋਈ ਗੁਆਂਢ ਵਿੱਚ ਕੋਈ ਹੈਗਾ ਜਾਣਕਾਰ, ਤੁਸੀਂ ਘਰ ਜਾ ਕੇ ਵੀ ਕਰਵਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਟ ਮੈਂ ਤੁਹਾਨੂੰ ਇੱਕ ਦੋ ਦਿਨਾਂ ਤੋਂ ਲਗਾਤਾਰ ਦੱਸਦਾ ਰਿਹਾ ਕਿ ਸਾਰੇ ਬੱਚੇ ਇਹਦੇ ਲਈ ਅਵੇਅਰ ਰਹੋ, ਠੀਕ ਹੈ, ਕਿ ਇਹ ਜ਼ਰੂਰੀ ਚੀਜ਼ ਹੈਗੀ ਹੈ। ਹੂੰ ਹਾਂ ਦੀਪ, ਟੈਸਟ ਦਾ ਮੈਂ ਲਿੰਕ ਪ੍ਰੋਵਾਈਡ ਕਰ ਦੂੰਗਾ ਬੱਚੇ, ਠੀਕ ਹੈ। ਤੁਸੀਂ ਐਪਲੀਕੇਸ਼ਨ 'ਤੇ ਜਾਣਾ ਆਪਣੀ ਸਟੱਡੀ ਲੈਵਲ ਦੋ ਸੌ ਸੰਤਾਲੀ ਐਪਲੀਕੇਸ਼ਨ 'ਤੇ ਜਾਣ ਤੋਂ ਬਾਅਦ ਤੁਸੀਂ ਉੱਥੇ ਦੇਖਿਓ ਐਂਟਰੈਂਸ ਦਾ ਟੈਸਟ ਹੋਊਗਾ, ਹੈ ਨਾ, ਐਂਟਰੈਂਸ ਟੈਸਟ ਦਾ ਇੱਕ ਬੈਚ ਬਣਿਆ ਹੋਊਗਾ, ਉਹਦੇ ਵਿੱਚ ਤੁਸੀਂ ਓਪਨ ਕਰੋਗੇ ਤਾਂ ਫੁੱਲ ਲੈਂਥ ਟੈਸਟ ਦਾ ਇੱਕ ਆਪਸ਼ਨ ਨਜ਼ਰ ਆਊਗਾ, ਉਹਦੇ ਉੱਪਰ ਤੁਸੀਂ ਆਪਣਾ ਟੈਸਟ ਜਿਹੜਾ ਇੰਜੋਏ ਕਰ ਸਕਦੇ ਹੋ ਬਈ, ਬਿਲਕੁਲ ਸੌਖੀ ਜਿਹੀ ਗੱਲ ਹੈ, ਠੀਕ ਹੈ ਜੀ। ਪੰਜਾਬਣ ਕੋਈ ਗੱਲ ਨਹੀਂ ਹੈ, ਤੁਸੀਂ ਪੰਜਾਬਣ ਪੰਜਾਬ ਜੀ ਦੀ ਕਲਾਸ ਤੁਸੀਂ ਕੌਣ ਵੀ ਕਿਉਂ ਨਹੀਂ ਤੁਸੀਂ ਲਗਾਉਣ ਆਉਂਦੇ ਸੀ? ਹਾਂ ਕਲਾਸਾਂ ਤੁਸੀਂ ਕੰਟੀਨਿਊ ਰੱਖਣੀਆਂ ਨੇ, ਠੀਕ ਹੈ ਬੱਚੇ, ਕਿ ਆਪਾਂ ਨੇ ਪੇਪਰ ਬਹੁਤ ਸਾਰੇ ਦੇਣੇ ਨੇ ਹੋਰ। ਹੂੰ ਨਹੀਂ ਆਉਂਦਾ ਵੀ ਨਹੀਂ, ਗੇਮਿੰਗ ਜੀ ਨਹੀਂ ਆਉਂਦਾ, ਠੀਕ ਹੈ, ਸੌਖਾ ਜਾਊਗਾ ਪੇਪਰ। ਦੇਖੋ ਮੈਥ ਰੀਜ਼ਨਿੰਗ ਦੇ ਬੱਚੇ ਮੈਂ ਤੁਹਾਨੂੰ ਸਾਰੀਆਂ ਕਲਾਸਾਂ ਨਾ ਸ਼ੇਅਰ ਕੀਤੀਆਂ ਹੋਈਆਂ ਨੇ, ਠੀਕ ਹੈ ਬੱਚੇ, ਮੈਥ ਤੇ ਰੀਜ਼ਨਿੰਗ ਦੀਆਂ ਬਹੁਤ ਕਲਾਸਾਂ ਲਗਾਈਆਂ ਸੀ, ਹਨਾ। ਚਲੋ ਹੁਣ ਨਵੀਆਂ ਕਲਾਸਾਂ ਲਗਾਉਣ ਦਾ ਨਹੀਂ ਟਾਈਮ ਲੱਗਿਆ, ਬਟ ਤੁਹਾਨੂੰ ਮੈਂ ਕੰਟੈਂਟ ਸਾਰਾ ਮੈਂ ਡਿਲੀਵਰ ਕਰ ਦਿੱਤਾ ਸੀ, ਠੀਕ ਹੈ। ਤਾਂ ਸਾਰੇ ਬੱਚਿਆਂ ਨੇ ਉਹਨੂੰ ਫੋਲੋ ਵੀ ਕੀਤਾ ਹੈ, ਪ੍ਰੋਪਰ ਤੁਸੀਂ ਟੈਸਟ ਵੀ ਦਿੱਤੇ ਹੋਏ ਨੇ, ਠੀਕ ਹੈ। ਤਾਂ ਇਹ ਜਿਹੜਾ ਹੈਗਾ ਤੁਸੀਂ ਨਹੀਂ ਨਹੀਂ ਕੋਈ ਦਿੱਕਤ ਨਹੀਂ ਅਨੂ, ਕੋਈ ਦਿੱਕਤ ਨਹੀਂ, ਠੀਕ ਹੈ। ਚਲੋ ਤਾਂ ਇੰਨੀਆਂ ਗੱਲਾਂ ਧਿਆਨ 'ਚ ਰੱਖਿਓ, ਠੀਕ ਹੈ ਜੀ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੈਸਟ ਆਫ ਲੱਕ ਹੈ, ਠੀਕ ਹੈ ਬੱਚੇ। ਤਾਂ ਤੁਸੀਂ ਆ ਕੇ ਮੈਨੂੰ ਸਾਰੇ ਬੱਚਿਆਂ ਨੇ ਨਾਲ ਦੀ ਨਾਲ ਤੁਸੀਂ ਮੈਨੂੰ ਪੇਪਰ ਸੈਂਡ ਕਰ ਦੇਣਾ, ਠੀਕ ਹੈ, ਤਾਂ ਜੋ ਫਿਰ ਤੁਹਾਡੇ ਵਾਸਤੇ ਮੈਂ ਸੋਲਿਊਸ਼ਨ ਵੀਡੀਓ ਉਹਦੇ ਵਾਸਤੇ ਲੈ ਕੇ ਆਵਾਂ, ਠੀਕ ਹੈ। ਤਾਂ ਸੋਲਿਊਸ਼ਨ ਵੀਡੀਓ ਮੈਂ ਤੁਹਾਡੇ ਵਾਸਤੇ ਬਣਾਉਂਗਾ, ਓਕੇ ਜੀ, ਧਿਆਨ 'ਚ ਰੱਖਿਓ। ਤਾਂ ਉਹਦੇ ਵਾਸਤੇ ਜਿਹੜਾ ਹੈਗਾ ਮੈਂ ਜਿਹੜਾ ਹੈਗਾ ਤੁਸੀਂ ਮੈਨੂੰ WhatsApp ਦੇ ਉੱਪਰ ਮੈਨੂੰ ਪੇਪਰ ਸੈਂਡ ਕਰ ਦਿਓ ਕੋਈ ਇੱਕ ਬੱਚਾ, ਠੀਕ ਹੈ। ਨਹੀਂ ਬੱਚੇ ਨਹੀਂ ਨਹੀਂ, ਮੈਂ ਬਠਿੰਡੇ ਹੀ ਹੈਗਾ, ਠੀਕ ਹੈ ਜੀ। ਹਾਂ ਪੰਜਾਬਣ ਬਿਲਕੁਲ ਬਿਲਕੁਲ ਰੈਗੂਲਰ ਕਲਾਸ ਰੱਖਣੀ ਆਪਾਂ ਸਾਰਿਆਂ ਨੇ, ਠੀਕ ਹੈ।
ਹਾਂਜੀ ਜਗਸੀਰ ਜੀ, ਅੱਸੀ ਨੰਬਰ ਤੁਹਾਡੇ ਆ ਗਏ ਤਾਂ ਡਾਇਟ ਈਜ਼ੀਲੀ ਮਿਲ ਜਾਏਗੀ, ਠੀਕ ਹੈ ਜੀ। ਹੂੰ ਓਕੇ, ਚਲੋ ਠੀਕ ਹੈ, ਫਿਰ ਜਾ ਕੇ ਸਾਰੇ ਬੱਚੇ ਟੈਸਟ ਕਰੋ, ਠੀਕ ਹੈ ਬੱਚੇ, ਠੀਕ ਹੈ। ਸੋ ਟੈਸਟ ਨੂੰ ਦਿਓ ਅੱਛੇ ਤਰੀਕੇ ਦੇ ਨਾਲ ਤੇ ਇਸ ਤੋਂ ਬਾਅਦ ਫਿਰ ਆਪਾਂ ਹਾਂ ਦੇਖਦੇ ਹਾਂ, ਹਨਾ। ਓਕੇ। ਹਾਂਜੀ ਹਾਂਜੀ, ਸਾਰੇ ਬੱਚੇ ਤੁਸੀਂ ਨਾ ਦੇਖੋ, ਗਿਆਰਾਂ ਵਜੇ ਪੇਪਰ ਸ਼ੁਰੂ ਆ ਨਾ, ਤਾਂ ਸਾਰਿਆਂ ਨੇ ਦਸ ਵਜੇ ਪਹੁੰਚ ਜਾਣਾ ਤਾਂ ਜੋ ਤੁਹਾਡੀ ਬਾਇਓਮੈਟ੍ਰਿਕ ਦੇ ਵਿੱਚ ਟਾਈਮ ਘੱਟ ਲੱਗ ਸਕੇ, ਹਨਾ। ਤਾਂ ਇਸ ਗੱਲ ਨੂੰ ਧਿਆਨ 'ਚ ਰੱਖਣਾ ਹੈ, ਨੌ ਵਜੇ ਪਹੁੰਚ ਜਾਓ ਤੁਸੀਂ ਸਾਰੇ ਬੱਚੇ। ਹੂੰ ਹਾਂ ਬਿਲਕੁਲ ਪਾ ਦੂੰਗਾ, ਬਿਲਕੁਲ ਜੀ। ਤੁਸੀਂ ਸਾਰੇ ਬੱਚੇ ਬਸ ਹੁਣੇ ਐਪਲੀਕੇਸ਼ਨ ਤੇ ਪਹੁੰਚੋ, ਸਾਰੇ ਤਿੰਨ ਦੇ ਤਿੰਨ ਟੈਸਟ ਤੁਹਾਨੂੰ ਮੈਂ ਉੱਥੇ ਪ੍ਰੋਵਾਈਡ ਕੀਤੇ ਹੋਏ ਨੇ, ਮੈਂ ਦੁਬਾਰਾ ਤੁਹਾਨੂੰ ਮੈਂ ਉੱਥੇ ਐਡ ਕਰ ਦੇਣਾ, ਠੀਕ ਹੈ ਬੱਚੇ। ਚਲੋ ਸੋ ਓਕੇ, ਕਿਸੇ ਨੂੰ ਕੋਈ ਡਾਊਟ ਹੈ ਤਾਂ ਹੁਣੇ ਮੈਨੂੰ ਪੁੱਛ ਲਓ, ਕਾਲਸ ਨਾ ਕਰਿਓ, ਮੈਸੇਜ ਤੁਸੀਂ ਬਹੁਤ ਕਰਦੇ ਹੁੰਦੇ ਹੋ, ਹਨਾ, ਤਾਂ ਬਹੁਤ ਸਾਰੇ ਮੈਸੇਜ ਹਜੇ ਸੀਨ ਕਰਨ ਵਾਲੇ ਮੇਰੇ ਪਏ ਨੇ, ਠੀਕ ਹੈ ਜੀ। ਹਾਂ, ਆਸ਼ੀਰਵਾਦ ਹੈ ਮੇਰੇ ਵੱਲੋਂ, ਠੀਕ ਹੈ, ਬਿਲਕੁਲ ਜੀ ਬਿਲਕੁਲ। ਓਕੇ ਲੱਕੀ ਜੀ, ਬਿਲਕੁਲ ਬਿਲਕੁਲ। ਅੱਛਾ, ਇੱਕ ਗੱਲ ਹੋਰ ਧਿਆਨ 'ਚ ਰੱਖਿਓ, ਸਾਰੇ ਬੱਚੇ ਧਿਆਨ 'ਚ ਰੱਖਿਓ, ਪੇਪਰ ਤੋਂ ਬਾਅਦ ਆਪਣਾ ਰਿਜ਼ਲਟ ਜਿਹੜਾ ਹੈਗਾ ਅਠਾਈ ਤਰੀਕ ਨੂੰ ਰਿਜ਼ਲਟ ਆ ਜਾਏਗਾ, ਠੀਕ ਹੈ। ਅਠਾਈ ਤਰੀਕ ਨੂੰ ਰਿਜ਼ਲਟ ਆ ਜਾਊਗਾ ਨਾ, ਉਸ ਤੋਂ ਬਾਅਦ ਤੁਸੀਂ ਨੇ ਫੇਕ ਐਡਮਿਸ਼ਨਾਂ ਵਾਲੇ ਝੋਲਾ ਚੱਕ ਜਿਹੜੇ ਹੁੰਦੇ ਨਾ, ਉਹਨਾਂ ਕੋਲੇ ਨਹੀਂ ਕਿਤੇ ਫਸ ਜਾ ਜੇ, ਫਿਰ ਮੈਨੂੰ ਫੋਨ ਕਰ ਦਿਓ, ਸਰ ਫੀਸਾਂ ਵਾਪਸ ਕਰਵਾ ਦਿਓ, ਹਨਾ। ਤਾਂ ਮੇਰੇ ਪੁੱਛੇ ਬਿਨਾਂ ਜਾਂ ਤਾਂ ਐਡਮਿਸ਼ਨ ਕਰਵਾ ਲਿਓ ਆਪਦੀ ਮਰਜ਼ੀ ਨਾਲ, ਠੀਕ ਹੈ, ਜਾਂ ਫਿਰ ਮੈਨੂੰ ਤੁਸੀਂ ਬਾਅਦ 'ਚ ਪੁੱਛਿਆ ਜੇ ਨਾ ਜੇ ਐਡਮਿਸ਼ਨ ਕਰਵਾ ਲਈ, ਤਾਂ ਮੈਂ ਸਾਫ਼ ਕਹਿੰਦਾ ਕਿ ਮੇਰੇ ਤੋਂ ਪੁੱਛੇ ਬਿਨਾਂ ਐਡਮਿਸ਼ਨ ਨਾ ਕਰਵਾਇਆ ਜੇ, ਠੀਕ ਹੈ ਜੀ। ਜੇ ਕਰਵਾ ਲਈ ਹੈ ਫਿਰ ਤੁਸੀਂ ਮੈਨੂੰ ਕੁਐਰੀ ਨਾ ਦਿਆ ਜੀ ਸਰ ਅਸੀਂ ਫਸ ਗਏ, ਪੰਦਰਾਂ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਫਸ ਗਿਆ ਸਾਡਾ, ਨਾ। ਬਿਲਕੁਲ ਦਿੱਕਤ ਨਹੀਂ ਹੈਗੀ, ਠੀਕ ਹੈ। ਮੈਂ ਇੱਥੇ ਦੇਖੋ ਜਿਹੜੇ ਬੱਚੇ ਬਠਿੰਡਾ ਦੇ ਹੈਗੇ ਨੇ, ਤਾਂ ਬਠਿੰਡਾ ਜਿਹੜਾ ਬੱਚਾ ਇੱਥੇ ਹੈਗਾ ਨਾ, ਸਾਰਿਆਂ ਨੂੰ ਮੈਂ ਵਧੀਆ ਵਧੀਆ ਕਾਲਜ ਗਾਈਡ ਕਰੂੰਗਾ, ਤੁਸੀਂ ਮੇਰੇ ਨਾਲ ਕਨੈਕਟ 'ਚ ਰਹਿਣਾ ਬੱਚੇ, ਠੀਕ ਹੈ ਜੀ। ਹੂੰ ਬਿਲਕੁਲ ਬਿਲਕੁਲ, ਓਕੇ। ਹਾਂ ਠੀਕ ਹੈ ਠੀਕ ਹੈ, ਹਾਂਜੀ ਬਿਲਕੁਲ ਜੀ ਬਿਲਕੁਲ। ਹਾਂ ਦੀਪ, ਕੀ ਗੱਲ ਹੋ ਗਈ ਤੁਹਾਡੇ, ਕਿਹਨੇ ਪੈਰੀ ਹੱਥ ਲਵਾਤੇ? ਹਾਂ ਬਿਲਕੁਲ ਬਿਲਕੁਲ, ਆਪਣਾ ਗਿਆਰਾਂ ਵਜੇ ਪੇਪਰ ਸਟਾਰਟ ਹੈ, ਨੌ ਵਜੇ ਤੁਸੀਂ ਪਹੁੰਚ ਜਾਣਾ, ਓਕੇ। ਚਲੋ ਠੀਕ ਹੈ ਬੱਚੇ, ਫਿਰ ਆਪਾਂ ਮਿਲਦੇ ਹਾਂ, ਠੀਕ ਹੈ ਜੀ, ਓਕੇ। ਕੱਲ ਆਪਾਂ ਫਿਰ ਸੋਲੂਸ਼ਨ ਵੀਡੀਓ ਦੇ ਵਿੱਚ ਮਿਲਾਂਗੇ ਆਪਾਂ, ਓਕੇ। ਸੋ ਮਿਲਦੇ ਆਪਾਂ ਫਿਰ, ਸਾਰਿਆਂ ਨੂੰ ਬੈਸਟ ਆਫ ਲੱਕ ਹੈ, ਪੇਪਰ ਕਰੋ ਜਾ ਕੇ, ਟੈਸਟ ਦੇ ਕੇ ਮੈਨੂੰ ਸਾਰੇ ਬੱਚਿਆਂ ਨੇ Telegram ਦੇ ਉੱਪਰ ਨੰਬਰ ਦੱਸਣੇ ਨੇ। Telegram ਦਾ ਮੈਂ ਲਿੰਕ ਵੀ ਨਾਲ ਸ਼ੇਅਰ ਕਰ ਦੂੰਗਾ, ਤੁਸੀਂ ਉੱਥੇ ਮੈਨੂੰ ਦੱਸ ਦਿਓ ਜੀ, ਓਕੇ।